ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਾਲੂਪੁਰ ਨੇੜੇ ਕੋਟਕਪੂਰੇ ਆਏ ਆ, ਜਿੱਥੇ ਸੜਕ ਦੇ ਉੱਤੇ ਇੱਧਰ ਪਚਨਾਨ, ਖੈੜਾ ਛੜਾ, ਖੜੋਦੀ ਵਗੈਰਾ ਦਾ ਪਾਣੀ ਆਉਂਦਾ। ਕਾਫੀ ਸੜਕ ਦੇ ਉੱਤੇ ਡੇਢ ਡੇਢ ਦੋ ਦੋ ਫੁੱਟ ਪਾਣੀ ਚੱਲ ਰਿਹਾ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਜੀ। ਇਹ ਵੇਖੋ ਕਿ ਇਹ ਸਾਈਕਲਾਂ ਨੂੰ ਫਿਰ ਪਤਾ ਨਹੀਂ ਲੱਗਦਾ। ਨਿਆਣੇ ਆ ਖੁਸ਼ੀ ਦੇ ਵਿੱਚ ਉਹ ਦੇਖੋ ਛਾਲਾਂ ਮਾਰਦੇ ਆ, ਉਹ ਡਿੱਗ ਪਿਆ ਆਪਾਂ ਪਾਣੀ ਦੇ ਵਿੱਚ। ਫੜੋ ਵੇ ਫੜੋ ਇਹਨੂੰ ਤਾਂ, ਫੜੋ ਇਹਨੂੰ, ਫੜੋ ਇਹਨੂੰ। ਸੜਕ ਦਾ ਨਹੀਂ ਕੋਈ ਪਤਾ ਲੱਗਾ। ਨਿਆਣੇ ਸ਼ਰਾਰਤਾਂ ਵੀ ਕਰਦੇ ਆ। ਆ ਝੋਨੇ ਦੇ ਵਿੱਚ ਪਾਣੀ ਕਿਵੇਂ ਜਾਂਦਾ ਦੇਖ ਲਓ। ਇਹ ਪਿੰਡ ਕਾਲੂਪੁਰ ਪਾਣੀ ਦੀ ਚਪੇਟ 'ਚ ਆਇਆ ਜੀ ਤੇ ਇੱਥੇ ਪਾਣੀ ਬੱਚਿਆਂ ਦੇ ਪੈਰ ਤੱਕਦਾ ਵਾ। ਤੇ ਆਹ ਝੋਨਾ ਦੇਖ ਲਓ ਕਿ ਤਿੰਨ ਤਿੰਨ ਫੁੱਟ ਹੋ ਗਿਆ ਵਾ ਲਗਭਗ। ਨਿਆਣੇ ਵਿੱਚ ਨਹਾਉਂਦੇ ਵੀ ਆ, ਸ਼ਰਾਰਤਾਂ ਵੀ ਕਰਦੇ ਆ। ਇਹ ਪਿੰਡ ਕਾਲੂਪੁਰ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਵਾਹਿਗੁਰੂ ਕਿਰਪਾ ਹੀ ਕਰੇ। ਤੁਹਾਡਾ ਆਪਣਾ ਸਿਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟੂ ਸਿੰਘ, ਕਾਲੂਪੁਰ ਤੋਂ ਲਾਈਵ ਤਸਵੀਰਾਂ। ਕੰਟੈਕਟ ਨੰਬਰ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six. ਤੇ ਮੋਟਰਸਾਈਕਲ ਵਾਲੇ ਵਿੱਚ ਫਸ ਗਿਆ ਜੀ। ਆਮ ਜਨਤਾ ਦੇਖ ਰਹੀ ਲੰਘੀਏ ਕਿ ਨਾ ਲੰਘੀਏ, ਕਿ ਮੋਟਰਸਾਈਕਲ ਬੰਦ ਹੋ ਗਿਆ। ਪਿੰਡ ਕਾਲੂਪੁਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਜੀ। ਪਾਣੀ ਕਾਫੀ ਆ ਤੇ ਮੋਟਰਸਾਈਕਲ ਵੀ ਬੰਦ ਹੋ ਗਿਆ। ਇਹ ਪਚਨੰਗਲ ਵਾਲੀ ਚੋਈ ਹੈ ਜੀ, ਇਹ ਮਿੰਨੀ ਚੋ ਆ। ਇੱਥੇ ਵੀ ਕਾਫੀ ਆ ਝੁੱਗੀ ਝੌਂਪੜੀ ਵਾਲੇ ਰਹਿੰਦੇ ਆ। ਆ ਜਿਹੜੇ ਆ ਬਿਲਕੁਲ ਇਹ ਵਿੱਚ ਇਹਨਾਂ ਦੀਆਂ ਝੌਂਪੜੀਆਂ ਸੀਗੀਆਂ, ਵਿੱਚ ਬਾਹਰ ਵੀ ਸੀਗੀਆਂ। ਆ ਸੂਰ ਵਗੈਰਾ ਨਹੀਂ ਰੱਖੇ ਹੋਆ। ਆਹ ਦਰਖਤਾਂ ਦੇ ਵਿੱਚ ਹੀ ਤੁਸੀਂ ਧਿਆਨ ਨਾਲ ਦੇਖੋਗੇ ਤੇ ਤੁਹਾਨੂੰ ਇੱਥੇ ਕਾਫੀ ਘਰ ਦਿਸਣੇ। ਕੁੱਤੇ ਬੜੇ ਰੱਖੇ ਹੋਆ, ਇਹ ਵੀ ਡਰ ਕੇ ਕੁੱਤਾ ਨਾ ਕੋਈ ਮੈਨੂੰ ਵੀ ਪੈ ਜਾਵੇ। ਪਾਣੀ ਇਹ ਚੋਈ 'ਚ ਕਾਫੀ ਆ ਰਿਹਾ ਵਾ। ਇਹ ਸਿੱਧਾ ਹੀ ਕਾਲੂਪੁਰ ਚੱਕ ਮੂਸੇ ਨੂੰ ਜਾਂਦਾ, ਮੰਨਹਾਨੇ ਦੇ ਕੋਲ ਦੀ। ਪਾਣੀ ਕਾਫੀ ਜਾ ਰਿਹਾ ਇੱਥੇ। ਮੇਰਾ ਖਿਆਲ ਆ ਪਾਣੀ ਛੇ ਛੇ ਫੁੱਟ ਵਾ ਹੈਗਾ, ਛੇ ਤੋਂ ਸੱਤ ਫੁੱਟ ਪਾਣੀ ਇੱਥੇ ਆ ਨਹਿਰ ਦੇ ਵਿੱਚ ਦੇ ਥੱਲੇ ਦੀ ਇਹ ਜਾਂਦਾ ਵਾ। ਇਹ ਪਾਣੀ ਤੋਂ ਬਚ ਕੇ ਰਹਿਣਾ ਚਾਹੀਦਾ ਜੀ। ਵਾਹਿਗੁਰੂ ਸਭ ਦਾ ਹੀ ਭਲਾ ਕਰੇ।